ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਸਾਹਿਬ ਜੀ ਕਹਿੰਦੇ ਹਨ, ਮਹਾਂਪੁਰਖ ਅਜਿਹੇ ਹੁੰਦੇ ਹਨ ਜੋ ਸਾਰੇ ਲੋਕਾਂ ਨੂੰ ਤੇ ਸਾਰੇ ਧਰਮਾਂ ਨੂੰ ਇੱਕ ਸਮਾਨ ਹੀ ਮੰਨਦੇ ਹਨ, ਫਿਰ ਚਾਹੇ ਕੁਝ ਵੀ ਹੋ ਜਾਵੇ। ਗੁਰੂ ਜੀ ਦੀ ਗ੍ਰਿਫਤਾਰੀ ਦਾ ਪਤਾ ਜਦੋਂ ਔਰੰਗਜ਼ੇਬ ਨੂੰ ਲੱਗਿਆ ਤਾਂ ਉਸਨੇ ਆਪਣੀ ਫੌਜ ਦੇ ਵਰਿਸ਼ਠ ਅਧਿਕਾਰੀਆਂ ਨੂੰ ਆਦੇਸ਼ ਦਿੱਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਾਇੱਜ਼ਤ ਪਰ ਕੜੇ ਪਹਿਰੇ ਵਿੱਚ ਦਿੱਲੀ ਵਿੱਚ ਲਿਜਾਇਆ ਜਾਵੇ। ਅਜਿਹਾ ਹੀ ਉਹਨਾਂ ਨੇ ਕੀਤਾ। ਗੁਰੂ ਜੀ ਨੂੰ ਉਹਨਾਂ ਦੇ ਸਾਥੀ ਸਿੱਖਾਂ ਸਹਿਤ ਇੱਕ ਭੂਤ ਬੰਗਲੇ ਵਿੱਚ ਰੋਕਿਆ ਗਿਆ। ਵਿਸ਼ਵਾਸ ਕੀਤਾ ਜਾਂਦਾ ਸੀ ਕਿ ਉਹ ਭਵਨ ਬਹੁਤ ਭਿਆਨਕ ਸੀ ਤੇ ਉਸ ਵਿੱਚ ਪ੍ਰੇਤ ਆਤਮਾਵਾਂ ਰਹਿੰਦੀਆਂ ਸਨ, ਜੋ ਕਿ ਉੱਥੇ ਠਹਿਰਨ ਵਾਲਿਆਂ ਨੂੰ ਮਾਰ ਸੁੱਟਦੀਆਂ ਸੀ। ਅੱਧੀ ਰਾਤ ਨੂੰ ਉੱਥੇ ਇੱਕ ਕਾਣਾ ਤੇ ਕਰੂਪ ਵਿਅਕਤੀ ਫਲ ਲੈ ਕੇ ਆਇਆ। ਉਸ ਨੇ ਆਪਣੇ ਘਰ ਵਿੱਚ ਆਇਆਂ ਨੂੰ ਭੈਭੀਤ ਕਰਨ ਦਾ ਸੋਚਿਆ, ਪਰ ਉਹਨਾਂ ਦਾ ਪ੍ਰਯਾਸ ਅਸਫਲ ਰਿਹਾ। ਜਦੋਂ ਉਸ ਦਾ ਵੱਸ ਨਾ ਚੱਲਿਆ ਤਾਂ ਉਸ ਨੇ ਖੁਦ ਹੀ ਸ਼ਾਂਤ ਚਿੱਤ ਅਡੋਲ ਹੋ ਕੇ ਗੁਰੂ ਜੀ ਦੇ ਸਾਹਮਣੇ ਹਾਰ ਸਵੀਕਾਰ ਕੀਤੀ ਤੇ ਗੁਰੂ ਜੀ ਦੇ ਨਜ਼ਦੀਕ ਜਾ ਕੇ ਗੁਰੂ ਜੀ ਨੂੰ ਫਲ ਭੇਟ ਕੀਤੇ। ਗੁਰੂ ਜੀ ਨੇ ਉਸ ਦੀ ਪ੍ਰੇਮ ਭੇਟ ਸਵੀਕਾਰ ਕਰਦੇ ਹੋਏ ਫਲਾਂ ਨੂੰ ਪੰਜ ਭਾਗਾਂ ਵਿੱਚ ਵੰਡ ਕੇ ਸੇਵਨ ਕੀਤਾ। ਗੁਰੂ ਜੀ ਨੇ ਉਸ ਵਿਅਕਤੀ ਤੋਂ ਪੁੱਛਿਆ ਕਿ ਉਹ ਉੱਥੇ ਕਿਉਂ ਰਹਿੰਦਾ ਹੈ ਤੇ ਉੱਥੇ ਆਉਣ ਵਾਲਿਆਂ ਦੀ ਹੱਤਿਆ ਕਿਉਂ ਕਰਦਾ ਹੈ। ਜਵਾਬ ਵਿੱਚ ਉਸ ਨੇ ਦੱਸਿਆ, ਉਸ ਦਾ ਚਿਹਰਾ ਭੱਦਾ ਹੈ, ਇੱਕ ਅੱਖ ਤੋਂ ਕਾਣਾ ਹੈ, ਇਸ ਲਈ ਲੋਕ ਉਸ ਤੋਂ ਨਫ਼ਰਤ ਕਰਦੇ ਹਨ। ਇਸ ਲਈ ਉਹ ਇਕਾਂਤਵਾਸ ਵਿੱਚ ਸਮਾਜ ਤੋਂ ਦੂਰ ਰਹਿੰਦਾ ਹੈ। ਉਹ ਕਿਸੇ ਦੀ ਹੱਤਿਆ ਨਹੀਂ ਕਰਦਾ, ਕੇਵਲ ਆਪਣੇ ਪ੍ਰਤੀਦਵੰਦੀ ਨੂੰ ਭੈਭੀਤ ਕਰਦਾ ਹੈ ਤਾਂ ਕਿ ਉਹ ਉਸ ਦੇ ਨਿਵਾਸ ਉੱਤੇ ਕਬਜ਼ਾ ਨਾ ਕਰਨ। ਪਰ ਲੋਕ ਅਕਸਰ ਡਰ ਤੇ ਭੈਭੀਤ ਹੋ ਕੇ ਮਰ ਜਾਂਦੇ ਹਨ, ਕਿਉਂਕਿ ਉਹਨਾਂ ਦੀ ਹਿਰਦੇ ਦੀ ਰਫ਼ਤਾਰ ਸੰਤਾਪ ਨਾਲ ਰੁਕ ਜਾਂਦੀ ਹੈ।
ਗੁਰੂ ਜੀ ਨੇ ਉਸ ਦੇ ਕਲਿਆਣ ਲਈ ਉਸ ਨੂੰ ਭੋਜਨ ਕਰਨ ਦਾ ਉਪਦੇਸ਼ ਦਿੱਤਾ ਤੇ ਕਿਹਾ ਕਿ ਮਨੁੱਖਤਾ ਦੀ ਸੇਵਾ ਕਰੋ, ਤਦ ਉਸ ਤੋਂ ਕੋਈ ਨਫ਼ਰਤ ਨਹੀਂ ਕਰੇਗਾ। ਜਦੋਂ ਪਹਿਰੇਦਾਰਾਂ ਨੇ ਗੁਰੂ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਪ੍ਰਸੰਨ ਚਿੱਤ ਪਾਇਆ ਤਾਂ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਦੂਜੇ ਦਿਨ ਗੁਰੂ ਜੀ ਤੇ ਹੋਰ ਸਿੱਖਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਔਰੰਗਜ਼ੇਬ ਨੇ ਇੱਕ ਵਿਸ਼ੇਸ਼ ਸਭਾ ਦਾ ਪ੍ਰਬੰਧ ਕੀਤਾ, ਜਿਸ ਵਿੱਚ ਮੁਲਾਵਾਂ, ਕਾਜ਼ੀਆਂ, ਉਮਰਾਵਾਂ ਨੇ ਗੁਰੂ ਜੀ ਦੇ ਨਾਲ ਵਿਚਾਰ ਸਭਾ ਕੀਤੀ। ਔਰੰਗਜ਼ੇਬ ਵੀ ਆਪ ਉਸ ਸਭਾ ਦੇ ਸੰਯੋਜਕ ਦੇ ਰੂਪ ਵਿੱਚ ਆਏ ਤੇ ਗੁਰੂ ਜੀ ਨੂੰ ਕਿਹਾ, ਉਹ ਬੇਨਤੀ ਪੱਤਰ ਉਸ ਨੂੰ ਹਿੰਦੂ ਜਨਤਾ ਦੇ ਪ੍ਰਮੁੱਖ ਤੋਂ ਪ੍ਰਾਪਤ ਹੋਇਆ ਹੈ ਕਿ ਤੁਸੀਂ ਉਹਨਾਂ ਦੀ ਅਗਵਾਈ ਕਰੋ, ਜਦੋਂ ਕਿ ਤੁਸੀਂ ਆਪ ਬੁੱਤ ਪ੍ਰਸਤ, ਮੂਰਤੀ ਪੂਜਕ ਅਥਵਾ ਦੇਵੀ ਦੇਵਤਾਵਾਂ ਦੇ ਸੇਵਕ ਨਹੀਂ ਹੋ ਤੇ ਉਹਨਾਂ ਦੀ ਤਰ੍ਹਾਂ ਇੱਕ ਹੀ ਖੁਦਾ ਨੂੰ ਮੰਨਣ ਵਾਲੇ ਹੋ। ਫਿਰ ਤੁਸੀਂ ਆਪਣੇ ਸਿਧਾਂਤਾਂ ਦੇ ਵਿਰੁੱਧ ਇਹਨਾਂ ਕਾਫਰਾਂ ਦਾ ਪੱਖ ਕਿਉਂ ਲੈ ਰਹੇ ਹੋ? ਗੁਰੂ ਜੀ ਨੇ ਇਸ ਦੇ ਜਵਾਬ ਵਿੱਚ ਕਿਹਾ, ਹਿੰਦੂ ਦਾ ਪੱਖ ਲੈਣ ਦੀ ਕੋਈ ਗੱਲ ਨਹੀਂ, ਇਹ ਤਾਂ ਕੇਵਲ ਮਨੁੱਖਤਾ ਦੇ ਮੂਲ ਸਿਧਾਂਤਾਂ ਦੀ ਤਰਫਦਾਰੀ ਹੈ। ਸ਼ਾਸਕ ਵਰਗ ਨੂੰ ਪ੍ਰਜਾ ਦੇ ਵਿਅਕਤੀਗਤ ਜੀਵਨ ਵਿੱਚ ਕੋਈ ਹਸਤਕਖੇਪ ਨਹੀਂ ਕਰਨਾ ਚਾਹੀਦਾ। ਕੋਈ ਰਾਮ ਜਪੇ ਜਾਂ ਰਹੀਮ, ਇਹਨਾਂ ਗੱਲਾਂ ਤੋਂ ਪ੍ਰਸ਼ਾਸਨ ਨੂੰ ਕੋਈ ਸਰੋਕਾਰ ਨਹੀਂ ਹੋਣਾ ਚਾਹੀਦਾ। ਜੇਕਰ ਸ਼ਾਸਨ ਵਿਵਸਥਾ ਵਿੱਚ ਕੋਈ ਅੜਚਣ ਪਾਉਂਦਾ ਹੈ ਤਾਂ ਉਹੀ ਵਿਅਕਤੀ ਦੰਡਨੀय ਹੋਣਾ ਚਾਹੀਦਾ ਹੈ, ਪਰ ਬਿਨਾਂ ਕਿਸੇ ਕਾਰਨ ਕੇਵਲ ਆਪਣੇ ਮਜ਼ਹਬੀ ਜਨੂੰਨ ਵਿੱਚ ਆ ਕੇ ਪ੍ਰਜਾ ਦਾ ਦਮਨ ਕਰਨਾ ਉਚਿਤ ਨਹੀਂ। ਇਸ ਉੱਤੇ ਔਰੰਗਜ਼ੇਬ ਨੇ ਕਿਹਾ, ਉਹ ਚਾਹੁੰਦਾ ਹੈ ਕਿ ਅਰਬ ਦੇਸ਼ਾਂ ਦੀ ਤਰ੍ਹਾਂ ਭਾਰਤ ਵਰਸ਼ ਵਿੱਚ ਵੀ ਇੱਕ ਸੰਪਰਦਾਇ ਕੇਵਲ ਦੀਨ ਹੀ ਹੋਵੇ, ਜਿਸ ਦੇ ਨਾਲ ਸਾਰੇ ਪ੍ਰਕਾਰ ਦੇ ਆਪਸੀ ਮਤਭੇਦ ਹਮੇਸ਼ਾ ਲਈ ਖਤਮ ਹੋ ਜਾਣਗੇ।
ਅਸਲ ਵਿੱਚ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦਾ ਇਹ ਆਦੇਸ਼ ਹੈ ਕਿ ਸਾਰੇ ਕਾਫਰਾਂ ਨੂੰ ਬਲਪੂਰਵਕ ਮੋਮਨ ਬਣਾਉਣਾ ਚਾਹੀਦਾ ਹੈ। ਅਜਿਹਾ ਕਰਨ ਵਾਲੇ ਨੂੰ ਬਹਿਸ਼ਤ, ਸਵਰਗ ਤੇ ਸਭ ਪੁੰਨ ਪ੍ਰਾਪਤ ਹੋਵੇਗਾ। ਤੇ ਇਹਨਾਂ ਕਾਫਰਾਂ ਉੱਤੇ ਤਰਸ ਆਉਂਦਾ ਹੈ ਤੇ ਵਿਚਾਰ ਉਤਪੰਨ ਹੁੰਦਾ ਹੈ ਕਿ ਇਹਨਾਂ ਕਾਫਰਾਂ ਨਾਸਤਿਕਾਂ ਨੂੰ ਖੁਦਾ ਪ੍ਰਸਤ ਆਸਤਿਕ ਬਣਾ ਕੇ ਇਹਨਾਂ ਦਾ ਜਨਮ ਸਫਲ ਕਰ ਦਿੱਤਾ ਜਾਵੇ। ਇਸ ਲਈ ਉਸ ਨੇ ਪ੍ਰਤਿਗਿਆ ਕੀਤੀ, ਜੋ ਮੁਹੰਮਦੀ ਬਣੇਗਾ ਉਸ ਨੂੰ ਸਾਰੇ ਪ੍ਰਕਾਰ ਦੀ ਸੁੱਖ ਸੁਵਿਧਾ ਉਪਲਬਧ ਕਰਾਈਆਂ ਜਾਣਗੀਆਂ, ਨਹੀਂ ਤਾਂ ਇਸ ਦੇ ਵਿਪਰੀਤ ਮੌਤ ਦਾ ਦੰਡ ਵੀ ਦਿੱਤਾ ਜਾ ਸਕਦਾ ਹੈ। ਗੁਰੂ ਜੀ ਨੇ ਜਵਾਬ ਵਿੱਚ ਕਿਹਾ, ਜਿਸ ਖੇਤਰ ਵਿੱਚ ਕੇਵਲ ਮੁਹੰਮਦੀ ਹੀ ਰਹਿੰਦੇ ਹਨ, ਕੀ ਉੱਥੇ ਸ਼ੀਆ ਸੁੰਨੀ ਦੇ ਝਗੜੇ ਨਹੀਂ ਹੁੰਦੇ? ਜਿਵੇਂ ਇੱਕ ਬਗੀਚੇ ਵਿੱਚ ਭਾਂਤੀ-ਭਾਂਤੀ ਦੇ ਫੁੱਲ ਖਿੜੇ ਹੋਏ ਹੋਣ, ਉੱਥੇ ਉਸ ਦਾ ਸੌਂਦਰਯ ਵੱਧ ਜਾਂਦਾ ਹੈ। ਠੀਕ ਇਸ ਪ੍ਰਕਾਰ ਇਹ ਸੰਸਾਰ ਉਸ ਪ੍ਰਭੂ ਦੀ ਸੁੰਦਰ ਬਗੀਚੀ ਹੈ, ਜਿਸ ਵਿੱਚ ਤਰ੍ਹਾਂ-ਤਰ੍ਹਾਂ ਦੇ ਵਿਚਾਰਾਂ ਵਾਲੇ ਮਨੁੱਖ ਉਸ ਦੇ ਹੁਕਮ ਤੇ ਉਸ ਦੀ ਇੱਛਾ ਵੱਲੋਂ ਪੈਦਾ ਹੁੰਦੇ ਹਨ। ਜੇਕਰ ਕੁਦਰਤ ਨੂੰ ਤੁਹਾਡੀ ਗੱਲ ਸਵੀਕਾਰ ਹੁੰਦੀ ਤਾਂ ਉਹ ਹਿੰਦੂਆਂ ਦੇ ਇੱਥੇ ਔਲਾਦ ਹੀ ਨਹੀਂ ਪੈਦਾ ਕਰਦੀ। ਇਸ ਦੇ ਵਿਪਰੀਤ ਮੁਸਲਮਾਨਾਂ ਦੇ ਇੱਥੇ ਹੀ ਔਲਾਦ ਉਤਪੰਨ ਹੁੰਦੀ ਹੈ, ਜਿਨ੍ਹਾਂ ਨਾਲ ਸਾਰੇ ਹੀ ਆਪਣੇ ਆਪ ਮੁਸਲਮਾਨ ਹੋ ਜਾਂਦੇ ਤੇ ਇਹ ਫੈਸਲਾ ਆਪਣੇ ਆਪ ਲਾਗੂ ਹੋ ਜਾਂਦਾ। ਮੁਲਾਵਾਂ ਨੇ ਕਿਹਾ, ਹਿੰਦੂ ਲੋਕ ਅਕਿਰਤਘਣ ਹਨ। ਉਹ ਉਹਨਾਂ ਦੇ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਤਾਂ ਵੀ ਉਹ ਸਮਾਂ ਆਉਣ ਉੱਤੇ ਪਿੱਠ ਹੀ ਦਿਖਾਣਗੇ, ਕਿਉਂਕਿ ਇਹ ਕਿਸੇ ਦਾ ਪਰਉਪਕਾਰ ਮੰਨਦੇ ਹੀ ਨਹੀਂ। ਜਵਾਬ ਵਿੱਚ ਗੁਰੂ ਜੀ ਨੇ ਕਿਹਾ ਕਿ ਉਹ ਤਾਂ ਨਿਸਵਾਰਥ ਤੇ ਨਿਸ਼ਕਾਮ ਮਨੁੱਖਤਾ ਦੇ ਹਿੱਤ ਲਈ ਕਾਰਜ ਕਰਦੇ ਹਨ। ਜੇਕਰ ਜ਼ੁਲਮ ਹਿੰਦੂ ਕਰਦੇ ਤਾਂ ਉਹ ਮੁਸਲਮਾਨਾਂ ਦੇ ਪਕਸ਼ਧਾਰ ਹੁੰਦੇ। ਜੋ ਮਜ਼ਲੂਮ ਹੁੰਦਾ, ਅਰਥਾਤ ਉਹ ਦੀਨਹੀਨ ਤੇ ਕਮਜ਼ੋਰ ਆਦਮੀਆਂ ਉੱਤੇ ਅੱਤਿਆਚਾਰਾਂ ਦੇ ਸਖਤ ਵਿਰੋਧੀ ਹਨ, ਭਲੇ ਹੀ ਉਹ ਹਿੰਦੂ ਹੋਵੇ ਤੇ ਮੁਸਲਮਾਨ।
ਇਸ ਤਰ੍ਹਾਂ ਗੁਰੂ ਜੀ ਨੇ ਉਹਨਾਂ ਦੇ ਝਗੜਿਆਂ ਨੂੰ ਮੁਕਾਇਆ ਤੇ ਕਾਜੀ ਔਰੰਗਜ਼ੇਬ ਨਾਲ ਵਿਚਾਰ ਸਭਾ ਕੀਤੀ ਤੇ ਭੂਤਾਂ ਵਾਲੇ ਬੰਗਲੇ ਦਾ ਡਰ ਲੋਕਾਂ ਦੇ ਮਨ ਵਿੱਚੋਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।